Sat sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਗੱਲਬਾਤ ਦੋਸਤੋ ਅੱਜ ਦੀ ਬੜੀ ਹੀ ਗੰਭੀਰ ਵੀ ਹੈ ਤੇ ਇਤਿਹਾਸਕ ਵੀ ਹੈ ਤੇ ਇੱਕ ਬੜਾ ਕੌੜਾ ਸੱਚ ਦੱਸਾਂਗੇ ਤੁਹਾਨੂੰ ਅੱਜ। ਗੱਲ ਕਰਾਂਗੇ ਦੋਸਤੋ ਅਠਾਰਾਂ ਸੌ ਸਤਵੰਜਾ ਦੇ ਜਿਹੜੇ ਗੱਦਾਰ ਰਾਜੇ ਰਜਵਾੜੇ, ਜਿਨ੍ਹਾਂ ਨੇ ਆਜ਼ਾਦ ਹਿੰਦੁਸਤਾਨ ਵਿੱਚ ਵੀ ਰਾਜ ਕੀਤਾ, ਇਹਨਾਂ ਦੀਆਂ ਕਰਤੂਤਾਂ ਦੱਸਾਂਗੇ, ਜਿਨ੍ਹਾਂ ਦੇ ਕਰਕੇ ਆਪਾਂ ਕਹਿ ਲਈਏ ਵੀ ਉੱਨੀ ਸੌ ਸੰਤਾਲੀ ਤੱਕ ਗੁਲਾਮ ਰਹੇ। ਸੋ ਆਪਣੇ ਹੀ ਗੱਦਾਰੀ ਕਰਦੇ ਹੁੰਦੇ ਹਮੇਸ਼ਾ, ਤੇ ਉਹਨਾਂ ਰਾਜਿਆਂ ਰਜਵਾੜਿਆਂ ਤੇ ਪਰਿਵਾਰਾਂ ਦੇ ਆਪਾਂ ਦੱਸਾਂਗੇ ਤੁਹਾਨੂੰ ਸਾਰੀ ਗੱਲਬਾਤ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਆਪਣਾ, ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ ਅੱਜ ਇਹ ਸਵਾਲ ਹੈ ਜਿਹੜਾ ਪੁੱਛਿਆ ਜਾਣਾ ਜ਼ਰੂਰੀ ਹੈ ਕਿ ਭਾਰਤ ਵਰਗਾ ਐਡਾ ਬੜਾ ਦੇਸ਼, ਜਿਹਦੇ ਚੱਪੇ ਚੱਪੇ ਤੇ ਲੋਕਾਂ ਨੇ ਫਿਰੰਗੀ ਸਰਕਾਰ ਦੇ ਖਿਲਾਫ ਤਿੰਨ ਸਾਲਾਂ ਤੋਂ ਵੀ ਵੱਧ ਲਗਾਤਾਰ ਬਗਾਵਤ ਕੀਤੀ, ਯਾਨੀ ਕਿ ਅਠਾਰਾਂ ਸੌ ਸਤਵੰਜਾ ਦੀ ਆਪਾਂ ਗੱਲ ਕਰਦੇ ਹਾਂ, ਔਰ ਉਹਨਾਂ ਦੇ ਨੱਕ ਦੇ ਵਿੱਚ ਦਮ ਕਰੀ ਰੱਖਿਆ ਸੀ, ਸਿਰਫ ਦਸ ਤੋਂ ਪੰਦਰਾਂ ਹਜ਼ਾਰ ਗੋਰਿਆਂ ਤੋਂ ਕਿਵੇਂ ਮਾਤ ਖਾ ਗਏ? ਸੋ ਅੰਗਰੇਜ਼ਾਂ ਦੇ ਪਿੱਠੂ ਇਤਿਹਾਸਕਾਰ, ਜਿਨ੍ਹਾਂ ਵਿੱਚ ਕਈ ਹਿੰਦੁਸਤਾਨੀ ਵੀ ਸ਼ਾਮਲ ਨੇ, ਅੰਗਰੇਜ਼ਾਂ ਦੀ ਜਿੱਤ ਲਈ ਉਹਨਾਂ ਦੀ ਜੰਗੀ ਸੂਝ-ਬੂਝ, ਬਹਾਦਰੀ, ਹਿੰਮਤ ਤੇ ਉਹਨਾਂ ਕੋਲ ਉੱਚ ਕੋਟੀ ਦੇ ਜੰਗੀ ਸਾਜ਼ੋ ਸਮਾਨ ਦੀ ਗੱਲ ਕਰਦੇ ਹਾਂ। ਹੁਣ ਐਗਜ਼ਾਮਪਲ ਲਈਏ ਆਪਾਂ ਕਿ ਭਾਰਤ ਦਾ ਇੱਕ ਮਸ਼ਹੂਰ ਇਤਿਹਾਸਕਾਰ ਹੈ ਆਰ ਸੀ ਮਜੂਮਦਾਰ, ਔਰ ਅਠਾਰਾਂ ਸੌ ਸਤਵੰਜਾ ਦੇ ਗਦਰ ਦੇ ਅੱਖੀਂ ਡਿੱਠੇ ਗਵਾਹ ਸੈਯਦ ਅਹਿਮਦ ਖਾਨ, ਜਿਨ੍ਹਾਂ ਨੂੰ ਸਰ ਸੈਯਦ ਦੇ ਤੌਰ ਤੇ ਵੀ ਜਾਣਿਆ ਜਾਂਦਾ। ਤਾਂ ਇਹਨਾਂ ਦਾ ਕਹਿਣਾ ਸੀ ਕਿ ਅਠਾਰਾਂ ਸੌ ਸਤਵੰਜਾ ਦੀ ਬਗਾਵਤ ਨਾ ਤਾਂ ਕੌਮੀ ਸੀਗੀ, ਨਾ ਹੀ ਦੇਸ਼ ਦੀ ਆਜ਼ਾਦੀ ਨਾਲ ਇਹਦਾ ਕੋਈ ਸੰਬੰਧ ਸੀ, ਔਰ ਨਾ ਹੀ ਇਹਨੂੰ ਲੋਕਾਂ ਦਾ ਸਮਰਥਨ ਹਾਸਲ ਸੀਗਾ। ਸੋ ਇਸ ਤਰ੍ਹਾਂ ਦੇ ਅੰਗਰੇਜ਼ ਪ੍ਰਸਤ ਵਿਦਵਾਨ ਜਿਹੜੇ ਇਤਿਹਾਸਕਾਰ ਹੈ, ਇਹਨਾਂ ਦੀ ਜਮਾਤ ਦਾ ਇਸ ਗੱਲ ਤੇ ਜ਼ੋਰ ਰਿਹਾ ਕਿ ਅੰਗਰੇਜ਼ਾਂ ਨੇ ਅਠਾਰਾਂ ਸੌ ਸਤਵੰਜਾ ਦੇ ਵਿੱਚ ਤੇ ਉਹ ਤੋਂ ਬਾਅਦ ਬਾਗੀਆਂ ਤੇ ਬੜੀ ਹੀ ਸੌਖੀ ਤਰ੍ਹਾਂ ਜਿੱਤ ਪ੍ਰਾਪਤ ਕਰ ਲਈ ਸੀਗੀ। ਇਹ ਉਹਦਾ ਕਾਰਨ ਇਹ ਦੱਸਦੇ ਆ ਕਿ ਬਾਗੀ ਫੌਜ ਦੀ ਹਿੰਮਤ ਜਵਾਬ ਦੇਗੀ ਤੇ ਉਹ ਮਤਲਬ ਇਕੱਠੇ ਵੀ ਨਹੀਂ ਸੀਗੇ, ਅਸੰਗਠਿਤ ਸੀਗੇ, ਔਰ ਉਹਨਾਂ ਦੇ ਕੋਲ ਜੰਗੀ ਸੂਝ-ਬੂਝ ਦੀ ਵੀ ਘਾਟ ਸੀ। ਔਰ ਉਹ ਇਹ ਕਹਿੰਦੇ ਵੀ ਨਹੀਂ ਥੱਕਦੇ ਕਿ ਇਹਨਾਂ ਫੌਜੀਆਂ ਕੋਲ ਨਾ ਹਥਿਆਰ ਸੀਗੇ ਤੇ ਨਾ ਭੋਜਨ, ਔਰ ਇੱਦਾਂ ਦੇ ਹਾਲਾਤਾਂ 'ਚ ਬਾਗੀ ਫੌਜੀ ਲੜਦੇ ਵੀ ਕਿਵੇਂ? ਇਹ ਬਹੁਤ ਵੱਡਾ ਕੋਰਾ ਝੂਠ ਹੈ। ਇਹਦੇ ਅੰਦਾਜ਼ੇ ਲਈ ਦਿੱਲੀ 'ਤੇ ਹਮਲਾ ਕਰਨ ਵਾਲੀ ਅੰਗਰੇਜ਼ੀ ਫੌਜ ਦੇ ਇੱਕ ਵੱਡੇ ਅਫਸਰ ਹੌਡਸਨ ਦੀ ਡਾਇਰੀ ਵਿੱਚ ਆਪਾਂ ਪੜ੍ਹ ਸਕਦੇ ਹਾਂ। ਉਹ ਕਹਿੰਦਾ, ਸ਼ਹਿਰ ਦੀਆਂ ਫਸੀਲਾਂ ਤੇ ਜ਼ਬਰਦਸਤ ਵਿਰੋਧ ਦਾ ਸਾਹਮਣਾ ਕਰਨ ਤੋਂ ਬਾਅਦ ਸਾਡੀਆਂ ਫੌਜਾਂ ਸ਼ਹਿਰ 'ਚ ਦਾਖਲ ਹੋਈਆਂ ਤੇ ਜਿਹੜੀ ਹਿੰਮਤ ਦ੍ਰਿੜਤਾ ਨਾਲ ਜੰਮੇ ਹੋਏ ਬਾਗੀਆਂ ਅਤੇ ਹਥਿਆਰਬੰਦ ਯੋਧਿਆਂ ਨੇ ਗਲੀਆਂ ਤੇ ਘਰਾਂ ਲਈ ਲੜਾਈ ਲੜੀ, ਇਹ ਸਭ ਕੁਝ ਸਾਡੀ ਸੋਚ ਤੋਂ ਪਰੇ ਸੀ। ਉਹ ਇੱਦਾਂ ਕਹਿੰਦਾ। ਦੂਜੇ ਪਾਸੇ ਇਸ ਅਫਸਰ ਨੇ ਉੱਨੀ ਸਤੰਬਰ ਅਠਾਰਾਂ ਸੌ ਸਤਵੰਜਾ ਨੂੰ ਅੰਗਰੇਜ਼ੀ ਫੌਜ ਦਾ ਹਾਲ ਵੀ ਬਿਆਨ ਕੀਤਾ।
ਉਹ ਲਿਖਦਾ, ਕਹਿੰਦਾ ਸ਼ਹਿਰ 'ਚ ਅਸੀਂ ਬੜੀ ਸੁਸਤ ਚਾਲ ਨਾਲ ਅੱਗੇ ਵਧ ਰਹੇ ਸੀ। ਸੱਚ ਤਾਂ ਇਹ ਹੈ ਕਿ ਸਾਡੇ ਫੌਜੀ ਸਖਤ ਮਿਹਨਤ ਅਤੇ ਜ਼ਿਆਦਾ ਸ਼ਰਾਬ ਪੀਣ ਕਰਕੇ ਨਿਰਾਸ਼ ਹੋ ਗਏ ਸੀ। ਸਾਡੇ ਫੌਜੀ ਸ਼ਰਾਬ ਦੇ ਨਸ਼ੇ 'ਚ ਧੁੱਤ ਔਰ ਥਕਾਵਟ ਨਾਲ ਚੂਰ-ਚੂਰ ਹੋਏ ਪਏ ਸੀ। ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਮੈਂ ਫੌਜੀਆਂ ਨੂੰ ਬਾਰ-ਬਾਰ ਆਪਣੇ ਅਫਸਰਾਂ ਦੇ ਹੁਕਮਾਂ ਦੀ ਉਲੰਘਣਾ ਕਰਦਿਆਂ ਦੇਖ ਰਿਹਾ ਸਾਂ। ਕਹਿੰਦਾ ਮੈਂ ਇਹੀ ਕਾਰਨ ਸੀ ਕਿ ਸਾਨੂੰ ਗਰੈਵਲ, ਜੈਕਬ, ਨਿਕਲਸਨ ਤੇ ਸਪੈਕ ਦੀ ਕੁਰਬਾਨੀ ਦੇਣੀ ਪਈ। ਔਰ ਹੁਣ ਦੋਸਤੋ, ਇਸ ਸੰਘਰਸ਼ ਦੇ ਵਿੱਚ ਦੇਸ਼ ਦੇ ਕੋਨੇ-ਕੋਨੇ 'ਚ ਅੰਗਰੇਜ਼ਾਂ ਦੇ ਖਿਲਾਫ ਜਿਹੜੇ ਯੁੱਧ ਲੜੇ ਗਏ, ਉਹਨਾਂ 'ਚ ਇਹੋ ਜਿਹੀਆਂ ਗੱਲਾਂ ਹੀ ਸੁਣਨ ਨੂੰ ਮਿਲਦੀਆਂ ਨੇ। ਪਰ ਸਵਾਲ ਇਹ ਪੈਦਾ ਹੁੰਦਾ ਕਿ ਜੇਕਰ ਇਨਕਲਾਬੀ ਹਰ ਤਰ੍ਹਾਂ ਨਾਲ ਤਿਆਰ ਬਰ ਤਿਆਰ ਸੀ, ਉਹਨਾਂ 'ਚ ਬੜਾ ਜਜ਼ਬਾ ਸੀ ਤੇ ਆਪਣੇ ਵਤਨ ਨੂੰ ਕੰਪਨੀ ਬਹਾਦਰ ਦੇ ਸ਼ਿਕੰਜੇ ਵਿੱਚੋਂ ਆਜ਼ਾਦ ਕਰਾਉਣ ਲਈ ਉਹ ਹਰ ਮੁੱਲ ਚੁਕਾਉਣ ਲਈ ਤਿਆਰ ਸੀਗੇ, ਤਾਂ ਹਿੰਦੁਸਤਾਨ ਇਹ ਜੰਗ ਹਾਰ ਕਾਹਤੇ ਗਿਆ? ਇਹਦਾ ਜਵਾਬ ਲੱਭਣਾ ਔਖਾ ਨਹੀਂ। ਅੰਗਰੇਜ਼ ਸ਼ਾਸਕ ਇਹ ਸਾਜ਼ਿਸ਼ਾਂ ਰਚਣ ਵਿੱਚ ਮਾਹਰ ਸੀਗੇ ਔਰ ਇਹਨਾਂ ਨੇ ਜਿਹੜੇ ਯੁੱਧ ਜਿੱਤੇ ਉਹ ਆਪਣੀ ਬਹਾਦਰੀ ਅਤੇ ਮੈਦਾਨੇ ਜੰਗ ਦੀ ਕੁਸ਼ਲਤਾ ਕਰਕੇ ਨਹੀਂ, ਸਗੋਂ ਸਾਜ਼ਿਸ਼ਾਂ, ਜਾਸੂਸਾਂ ਅਤੇ ਹਿੰਦੁਸਤਾਨੀ ਦਲਾਲਾਂ ਦੀ ਮਦਦ ਨਾਲ ਜਿੱਤੇ ਸੀ। ਜੇ ਪਲਾਸੀ ਦੀ ਲੜਾਈ 'ਚ ਮੀਰ ਜਾਫਰ ਵਰਗਾ ਨਾ ਹੁੰਦਾ ਤਾਂ ਸਰਾਜੂਦੌਲੇ ਦੀ ਹਾਰ ਸੰਭਵ ਨਹੀਂ ਸੀ। ਟੀਪੂ ਸੁਲਤਾਨ ਵੀ ਇਸੇ ਲਈ ਹਾਰਿਆ ਕਿਉਂਕਿ ਮੀਰ ਸਾਦਕ, ਮੀਰ ਗੁਲਾਮ ਅਲੀ, ਕਾਸਮ ਅਲੀ ਔਰ ਦੀਵਾਨ ਪੂਰਨੀਆ ਵਰਗੇ ਗੱਦਾਰ ਅੰਗਰੇਜ਼ਾਂ ਦੇ ਕੁਕਰਮਾਂ ਅਤੇ ਭੈੜੇ ਮਨਸੂਬਿਆਂ ਦੇ ਵਿੱਚ ਭਾਈਵਾਲ ਬਣੇ ਸੀ। ਹੁਣ ਇਤਿਹਾਸਕਾਰ ਜੌਨ ਵਿਲੀਅਮ ਕੇਈ, ਇਹਦਾ ਨਾਂ ਹੈ ਜੌਨ ਵਿਲੀਅਮ ਕੇਈ, ਜੋ ਉਸ ਸਮੇਂ ਵਾਪਰੀਆਂ ਘਟਨਾਵਾਂ ਦਾ ਚਸ਼ਮਦੀਦ ਗਵਾਹ ਸੀ, ਇਹਨੇ ਅਠਾਰਾਂ ਸੌ ਅਠਾਹਠ ਮਾ ਛਪੀ ਆਪਣੀ ਕਿਤਾਬ A History of Spy Spy War in India, A History of Spy War in India, ਇਹਦੇ ਮਾ ਲਿਖਦਾ, ਕਹਿੰਦਾ ਸੱਚ ਤਾਂ ਇਹ ਹੈ ਕਿ ਹਿੰਦੁਸਤਾਨ 'ਚ ਸਾਡੀ ਸੱਤਾ ਦੀ ਦੁਬਾਰਾ ਸਥਾਪਤੀ ਦਾ ਸਿਹਰਾ ਸਾਡੇ ਹਿੰਦੁਸਤਾਨੀ ਸਮਰਥਕਾਂ ਦੇ ਸਿਰ ਬੰਨ੍ਹ ਹੁੰਦਾ, ਜਿਨ੍ਹਾਂ ਦੀ ਹਿੰਮਤ ਤੇ ਬਹਾਦਰੀ ਨੇ ਹਿੰਦੁਸਤਾਨ ਨੂੰ ਆਪਣੇ ਹਮ ਵਤਨਾਂ ਕੋਲੋਂ ਖੋਹ ਕੇ ਸਾਡੇ ਹਵਾਲੇ ਕਰਤਾ। ਦਾ ਟਾਈਮਜ਼ ਅਖਬਾਰ ਦਾ ਯੁੱਧ ਜਿਹੜਾ ਪੱਤਰਕਾਰ ਹੈ ਵਿਲੀਅਮ ਰਸਲ, ਇਹ ਲੰਡਨ ਤੋਂ ਖਾਸ ਤੌਰ ਤੇ ਗਦਰ ਦਾ ਹਾਲ ਜਿਹੜਾ ਇਹ ਗਰਾਊਂਡ ਜ਼ੀਰੋ ਤੋਂ ਲਿਖਣ ਲਈ ਹਿੰਦੁਸਤਾਨ ਆਇਆ ਸੀ। ਇਹਨੇ ਨੌ ਮਈ ਅਠਾਰਾਂ ਸੌ ਸਤਵੰਜਾ ਨੂੰ ਆਪਣੀ ਇੱਕ ਰਿਪੋਰਟ ਭੇਜੀ। ਉਹਦੇ 'ਚ ਇਹਨੇ ਲਿਖਿਆ, ਕਹਿੰਦਾ ਦਿੱਲੀ ਦੀ ਸਾਡੀ ਘੇਰਾਬੰਦੀ ਬਿਲਕੁਲ ਅਸੰਭਵ ਹੁੰਦੀ ਜੇਕਰ ਪਟਿਆਲੇ ਦੇ ਜੀਂਦ ਦੇ ਜਿਹੜੇ ਰਾਜੇ ਆ ਇਹ ਸਾਡੇ ਮਿੱਤਰ ਨਾ ਹੁੰਦੇ।
ਰਸਲ ਨੇ ਆਪਣੀਆਂ ਕਈ ਰਿਪੋਰਟਾਂ 'ਚ ਇਸ ਸੱਚਾਈ ਨੂੰ ਮੰਨਿਆ ਕਿ ਜੇਕਰ ਲਖਨਊ ਔਰ ਦਿੱਲੀ ਦੇ ਮੋਰਚਿਆਂ ਤੇ ਨੇਪਾਲ ਦੇ ਰਾਜੇ ਦੇ ਗੋਰਖੇ ਸਿਪਾਹੀ ਨਾ ਪਹੁੰਚਦੇ ਤਾਂ ਅੰਗਰੇਜ਼ ਕਦੇ ਵੀ ਜਿੱਤ ਨਹੀਂ ਸੀ ਸਕਦੇ। ਔਰ ਇਹ ਸੰਗਰਾਮ ਕਿਹੜੇ ਕਾਰਨਾਂ ਕਰਕੇ ਹਾਰਿਆ, ਇਹਦਾ ਸਟੀਕ ਵਿਸ਼ਲੇਸ਼ਣ ਇਸ ਸੰਗਰਾਮ ਦੇ ਇੱਕ ਪ੍ਰਮੁੱਖ ਸੈਨਾਪਤੀ ਨਾਨਾ ਸਾਹਿਬ ਦੀ ਔਰ ਉਹਦੀ ਇੱਕ ਅੰਤਿਮ ਚਿੱਠੀ ਤੋਂ ਮਿਲਦਾ, ਜਿਹੜੀ ਉਹਨੇ ਦੇਸ਼ ਵਾਸੀਆਂ ਨੂੰ ਮੁਖਾਤਬ ਹੁੰਦਿਆਂ ਲਿਖੀ ਸੀ। ਉਹਨਾਂ ਦੇ ਅਨੁਸਾਰ ਉਹ ਕਹਿੰਦਾ ਕਹਿੰਦਾ ਇਹ ਹਾਰ ਮੇਰੀ ਇਕੱਲੇ ਦੀ ਨਹੀਂ, ਸਗੋਂ ਪੂਰੇ ਦੇਸ਼ ਦੀ ਹੈ। ਅਸੀਂ ਦੇਸ਼ ਦੀ ਆਜ਼ਾਦੀ ਲਈ ਲੜੇ। ਸ਼ੈਤਾਨ ਰਜਵਾੜਿਆਂ ਨੇ ਆਪਣੇ ਸਵਾਰਥ ਲਈ ਇਸ ਦੇਸ਼ ਨੂੰ ਅੰਗਰੇਜ਼ਾਂ ਦੇ ਹਵਾਲੇ ਕਰਤਾ, ਜਦ ਕਿ ਸਾਡੇ ਸਾਹਮਣੇ ਅੰਗਰੇਜ਼ਾਂ ਦੀ ਕੋਈ ਹੈਸੀਅਤ ਨਹੀਂ ਸੀ। ਹਿਸਾਬ ਲਾ ਲਓ ਹੁਣ ਇੱਥੇ ਮਤਲਬ ਕਿ ਉਹਨਾਂ ਜਿਹੜੇ ਰਜਵਾੜੇ ਆ ਖਾਸ, ਜਿਨ੍ਹਾਂ ਦੇ ਸ਼ਰਮਨਾਕ ਕਾਰਿਆਂ ਦਾ ਬਿਊਰਾ ਵੀ ਪੇਸ਼ ਕਰਨਾ ਜ਼ਰੂਰੀ ਹੈ, ਜਿਹੜੇ ਉਹਨਾਂ ਨੇ ਸਤਾਰਾਂ ਸੌ ਅਠਾਰਾਂ ਸੌ ਸਤਵੰਜਾ ਦੇ ਗਦਰ ਨੂੰ ਕੁਚਲਣ ਲਈ ਬ੍ਰਿਟਿਸ਼ ਸਰਕਾਰ ਦੇ ਇਸ਼ਾਰਿਆਂ ਤੇ ਕੀਤੇ। ਔਰ ਇਹ ਸਾਰੀਆਂ ਕਰਤੂਤਾਂ ਉਸ ਸਮੇਂ ਦੀ ਬ੍ਰਿਟਿਸ਼ ਸਰਕਾਰ ਦੇ ਸਰਕਾਰੀ ਦਸਤਾਵੇਜ਼ਾਂ 'ਤੇ ਦਰਜ ਹੈ। ਇਹਨਾਂ 'ਚ ਉਹਨਾਂ ਦੇ ਇਨਾਮਾਂ ਦਾ ਵੇਰਵਾ ਵੀ ਲਿਖਿਆ ਹੋਇਆ, ਜਿਹੜੇ ਇਹਨਾਂ ਗੱਦਾਰਾਂ ਨੇ ਹਿੰਦੁਸਤਾਨ ਨੂੰ ਗੁਲਾਮ ਬਣਾਉਣ ਦੇ ਬਦਲੇ 'ਚ ਪ੍ਰਾਪਤ ਕੀਤੇ ਸੀ। ਔਰ ਇਸ ਸੰਬੰਧੀ ਸਭ ਤੋਂ ਸ਼ਰਮਨਾਕ ਗੱਲ ਤਾਂ ਇਹ ਹੈ ਕਿ ਜਿਨ੍ਹਾਂ ਰਾਜ ਘਰਾਣਿਆਂ ਨੇ ਹਿੰਦੁਸਤਾਨ ਨੂੰ ਬ੍ਰਿਟਿਸ਼ ਸਾਮਰਾਜ ਦਾ ਗੁਲਾਮ ਬਣਾਉਣ ਮਾ ਸਭ ਤੋਂ ਵੱਡਾ ਰੋਲ ਅਦਾ ਕੀਤਾ, ਉਹਨਾਂ ਦੀਆਂ ਔਲਾਦਾਂ ਨੇ ਆਜ਼ਾਦੀ ਤੋਂ ਬਾਅਦ ਮੁੱਖ ਮੰਤਰੀ, ਗਵਰਨਰ, ਮੈਂਬਰ ਪਾਰਲੀਮੈਂਟ ਤੇ ਵਿਧਾਇਕ ਬਣ ਕੇ ਰਾਜ ਕੀਤਾ ਤੇ ਕਰ ਰਹੇ ਆ। ਆਪਾਂ ਇਹ ਭੁੱਲ ਜਾਂਦੇ ਹਾਂ, ਭੁੱਲ ਗਏ ਹਾਂ ਕਿ ਇਹ ਉਹਨਾਂ ਰਾਜ ਘਰਾਣਿਆਂ ਨਾਲ ਸੰਬੰਧਿਤ ਨੇ ਜਿਨ੍ਹਾਂ ਨੇ ਇਨਕਲਾਬੀਆਂ ਦਾ ਕਤਲੇਆਮ ਕਰਾਇਆ ਸੀ ਤੇ ਜਦੋਂ ਉਹ ਸ਼ਹੀਦ ਹੋ ਗਏ ਤਾਂ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਇਹਨਾਂ ਨੂੰ ਇਨਾਮ ਦੇ ਤੌਰ ਤੇ ਮਿਲੀਆਂ ਸੀ। ਹੋਣਾ ਤਾਂ ਇਹ ਚਾਹੀਦਾ ਸੀ ਕਿ ਆਜ਼ਾਦੀ ਤੋਂ ਬਾਅਦ ਅਸੀਂ ਇਹਨਾਂ ਗੱਦਾਰਾਂ ਤੋਂ ਸ਼ਹੀਦਾਂ ਦੀਆਂ ਉਹ ਜ਼ਮੀਨਾਂ ਜਾਇਦਾਦਾਂ ਲੈ ਕੇ ਵਾਪਸ ਉਹਨਾਂ ਦੇ ਜਿਹੜੇ ਮਤਲਬ ਕਿ ਪਰਿਵਾਰਕ ਮੈਂਬਰ ਹੈ ਉਹਨਾਂ ਨੂੰ ਦਵਾਉਂਦੇ। ਇਹਦੇ ਉਲਟ ਇਹ ਸਭ ਕੁਝ ਕਰਨ ਨੂੰ ਤਿਲਾਂਜਲੀ ਦੇ ਕੇ ਅਸਾਂ ਉਹਨਾਂ ਨੂੰ ਰਾਜ ਕਰਨ ਦਾ ਮੌਕਾ ਦਿੱਤਾ। ਸੋ ਬ੍ਰਿਟਿਸ਼ ਸਰਕਾਰ ਦੇ ਉਸ ਸਮੇਂ ਦੇ ਦਸਤਾਵੇਜ਼ਾਂ ਨੂੰ ਆਪਾਂ ਤੁਹਾਨੂੰ ਦੱਸਦੇ ਹਾਂ ਤਾਂ ਕਿ ਆਜ਼ਾਦੀ ਤੋਂ ਬਾਅਦ ਵੀ ਇਹਨਾਂ ਸ਼ਹੀਦਾਂ ਨਾਲ ਜੋ ਧੋਖਾ ਹੋਇਆ ਉਹਨਾਂ ਦੇ ਬਾਰੇ ਲੋਕਾਂ ਨੂੰ ਪਤਾ ਲੱਗ ਸਕੇ, ਜੋ ਅਜੇ ਤੱਕ ਜਾਰੀ ਹੈ। ਉਹਨੂੰ ਸਮਝਣਾ ਤੇ ਇਹਨਾਂ ਗੱਦਾਰਾਂ ਦੇ ਪਰਿਵਾਰਾਂ ਨਾਲ ਹਿਸਾਬ ਕਿਤਾਬ ਕਰਨਾ ਜ਼ਰੂਰੀ ਹੈ। ਜੇ ਅਸੀਂ ਇਹ ਨਹੀਂ ਕਰਦੇ ਤਾਂ ਇਹਦਾ ਇੱਕੋ ਅਰਥ ਇਹ ਨਿਕਲੂਗਾ ਕਿ ਅੰਗਰੇਜ਼ਾਂ ਤੇ ਉਹਨਾਂ ਦੇ ਦਲਾਲਾਂ ਟੁੱਕੜਬੋਚਾਂ ਨੇ ਤਾਂ ਇਨਕਲਾਬੀਆਂ ਨੂੰ ਇੱਕ ਵਾਰ ਮਾਰਿਆ ਤਾਂ, ਪਰ ਅਸੀਂ ਰੋਜ਼ ਇਹਨਾਂ ਦਾ ਕਤਲ ਕਰ ਰਹੇ ਹਾਂ। ਹੁਣ ਦੋਸਤੋ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਪੰਜਾਬ ਦੇ ਰਾਜਿਆਂ ਦੇ। ਉਸ ਸਮੇਂ ਦੋਸਤੋ ਪੰਜਾਬ ਦੇ ਅੰਗਰੇਜ਼ ਕਮਿਸ਼ਨਰ ਨੇ ਮਹਾਰਾਜਾ ਪਟਿਆਲੇ ਦੁਆਰਾ ਮੁਹੱਈਆ ਕਰਵਾਈ ਗਈ ਹਰ ਪ੍ਰਕਾਰ ਦੀ ਵੱਡੀ ਮਦਦ ਦਾ ਜ਼ਿਕਰ ਕੀਤਾ।
ਉਹ ਕਹਿੰਦਾ ਅਜਿਹੇ ਸੰਕਟ ਕਾਲ 'ਚ ਉਹਦੀ ਮਦਦ ਸਾਡੇ ਲਈ ਅੰਗਰੇਜ਼ੀ ਫੌਜ ਦੇ ਇੱਕ ਬ੍ਰਿਗੇਡ ਦੇ ਬਰਾਬਰ ਸੀ, ਜਾਣੀ ਕਿ ਪਟਿਆਲੀ ਰਾਜੇ ਦੀ। ਉਹਨੇ ਲੋਕਾਂ ਨੂੰ ਸ਼ਾਂਤ ਕਰਨ 'ਚ ਵੱਡਾ ਕੰਮ ਕੀਤਾ ਜੋ ਸੌ ਤਰ੍ਹਾਂ ਦੇ ਸਰਕਾਰੀ ਸਪਸ਼ਟੀਕਰਨ ਵੀ ਨਹੀਂ ਸੀ ਕਰ ਸਕਦੇ। ਅੰਗਰੇਜ਼ਾਂ ਪ੍ਰਤੀ ਪਟਿਆਲੇ ਦੇ ਮਹਾਰਾਜੇ ਦੀ ਵਫਾਦਾਰੀ ਨੂੰ ਨਾ ਕੇਵਲ ਸਲਾਹਿਆ ਗਿਆ, ਸਗੋਂ ਇਹਦੇ ਲਈ ਉਹਨੂੰ ਅਨੇਕਾਂ ਤੋਹਫਿਆਂ ਨਾਲ ਵੀ ਨਵਾਜਿਆ ਗਿਆ। ਅਠਾਰਾਂ ਸੌ ਸਤਵੰਜਾ ਤੋਂ ਬਾਅਦ ਨਰਿੰਦਰ ਸਿੰਘ ਨੂੰ ਸ਼ਾਨਦਾਰ ਸੇਵਾਵਾਂ ਬਦਲੇ ਝੱਜਰ ਦੇ ਨਵਾਬ ਦੀ ਜ਼ਬਤਸ਼ੁਦਾ ਰਿਆਸਤ ਦੇ ਨਾਰਨੌਲ ਮੰਡਲ ਦੇ ਪ੍ਰਸ਼ਾਸਨਿਕ ਅਧਿਕਾਰ ਦੇ ਕੇ ਤੋਹਫੇ ਵਜੋਂ ਨਵਾਜਿਆ ਗਿਆ, ਜਿਹਦੀ ਆਮਦਨ ਦੋ ਲੱਖ ਰੁਪਏ ਮੰਨੀ ਗਈ ਉਸ ਸਮੇਂ। ਉਹਨੂੰ ਇਹ ਤੋਹਫਾ ਇਸ ਸ਼ਰਤ ਉੱਤੇ ਦਿੱਤਾ ਗਿਆ ਕਿ ਉਹ ਖਤਰੇ ਅਤੇ ਗੜਬੜ ਸਮੇਂ ਅੰਗਰੇਜ਼ਾਂ ਨੂੰ ਰਾਜਨੀਤਿਕ ਅਤੇ ਫੌਜੀ ਮਦਦ ਦਊਗਾ। ਗਦਰ ਦੌਰਾਨ ਅੰਗਰੇਜ਼ ਸਰਕਾਰ ਨੂੰ ਦਿੱਤੇ ਗਏ ਉਹਦੇ ਕਰਜ਼ੇ ਦੇ ਭੁਗਤਾਨ ਦੇ ਰੂਪ 'ਚ ਝੱਜਰ ਦੇ ਕਨੌੜ ਪਰਗਣੇ ਅਤੇ ਖਮਾਊ ਦੇ ਤਾਲੂਕਾ ਖਰੀਦਣ ਦੀ ਆਗਿਆ ਦੇ ਦਿੱਤੀ ਗਈ। ਇਹ ਤੋਂ ਇਲਾਵਾ ਮਹਾਰਾਜੇ ਨੂੰ ਭਦੌੜ ਦਾ ਪ੍ਰਸ਼ਾਸਨਿਕ ਖੇਤਰ ਅਧਿਕਾਰ ਔਰ ਬਵੰਜਾ ਸੌ ਪੈਂਹਠ ਰੁਪਈਏ ਦੀ ਸਾਲਾਨਾ ਰਕਮ ਪ੍ਰਾਪਤ ਕਰਨ ਦੇ ਅਧਿਕਾਰ ਦਿੱਤੇ ਗਏ। ਇਹ ਤੋਂ ਪਹਿਲਾਂ ਭਦੌੜ ਦੇ ਸਰਦਾਰ ਇਸ ਰਕਮ ਦਾ ਭੁਗਤਾਨ ਮੁਗਲ ਹਕੂਮਤ ਦੇ ਖਜ਼ਾਨੇ 'ਚ ਜਮ੍ਹਾਂ ਕਰਾਉਂਦੇ ਸੀ। ਨਰਿੰਦਰ ਸਿੰਘ ਪਟਿਆਲੀ ਰਾਜੇ ਨੂੰ ਅਠਾਰਾਂ ਸੌ ਇਕਾਹਠ ਵਿੱਚ ਕੇ ਸੀ ਐਸ ਆਈ ਬਣਾਇਆ ਗਿਆ। ਪੰਜਾਬ ਦੀਆਂ ਸਥਾਨਕ ਰਿਆਸਤਾਂ ਦੀ ਸੂਚੀ ਦੇ ਵਿੱਚ ਮਹਾਰਾਜੇ ਨੂੰ ਪਹਿਲਾ ਸਥਾਨ ਹਾਸਲ ਸੀ ਤੇ ਉਹਨੂੰ ਸਤਾਰਾਂ ਤੋਪਾਂ ਦੀ ਸਲਾਮੀ ਦਿੱਤੀ ਜਾਂਦੀ ਸੀ। ਉਹ his Highness viceroy ਨਾਲ ਮੁਲਾਕਾਤ ਕਰਨ ਤੇ ਉਹਦੇ ਤੋਹਫੇ ਕਬੂਲ ਕਰਨ ਦਾ ਹੱਕਦਾਰ ਮੰਨਿਆ ਗਿਆ ਸੀ। ਹੁਣ ਗੱਲ ਕਰਦੇ ਹਾਂ ਜੀਂਦ ਦੇ ਰਾਜੇ ਦੀ। ਜੀਂਦ ਦੇ ਰਾਜੇ ਸਰੂਪ ਸਿੰਘ ਦੀਆਂ ਸੇਵਾਵਾਂ ਦਾ ਬਿਊਰਾ ਜਿਹੜਾ ਉਹ ਅੰਗਰੇਜ਼ਾਂ ਨੇ ਇੱਦਾਂ ਦਿੱਤਾ। ਉਹ ਕਹਿੰਦੇ ਗਦਰ ਦੇ ਦੌਰਾਨ ਇੱਕ ਵਾਰ ਫਿਰ ਨਿਸ਼ਠਾ ਪ੍ਰਗਟ ਹੋਈ। ਰਾਜੇ ਨੇ ਆਪਣੇ ਅੱਠ ਸੌ ਸਿਪਾਹੀਆਂ ਨਾਲ ਕਰਨਾਲ ਦੀ ਛਾਉਣੀ ਨੂੰ ਸੰਭਾਲਿਆ ਤੇ ਦਿੱਲੀ ਦੇ ਉੱਤਰ ਵੱਲ ਵੀਹ ਮੀਲ ਦੂਰ ਬਾਗਪਤ ਬਾਗਪਤ ਵਿਖੇ ਜਮਨਾ ਦਰਿਆ 'ਚ ਬੇੜੀਆਂ ਨੂੰ ਤਿਆਰ ਰੱਖਿਆ। ਇਸ ਤਰ੍ਹਾਂ ਉਹਨੇ ਮੇਰਠ ਦੀ ਫੌਜ ਨੂੰ ਸਰ ਐਚ ਬਰਨਾਰਡ ਦੇ ਦਸਤੇ ਨਾਲ ਮਿਲਾਉਣ 'ਚ ਬੜੀ ਮਹੱਤਵਪੂਰਨ ਰੋਲ ਅਦਾ ਕੀਤੀ। ਤਾਂ ਅੱਠ ਜੂਨ ਨੂੰ ਰਾਜੇ ਨੇ ਨਿੱਜੀ ਰੂਪ 'ਚ ਅਲੀਪੁਰ ਦੀ ਲੜਾਈ 'ਚ ਹਿੱਸਾ ਲਿਆ, ਜਿਹਦੇ ਲਈ ਚੀਫ ਕਮਾਂਡਰ ਨੇ ਉਹਨੂੰ ਵਧਾਈ ਦਿੱਤੀ ਤੇ ਤੋਹਫੇ ਦੇ ਰੂਪ ਦੇ ਵਿੱਚ ਜ਼ਬਤ ਕੀਤੀ ਗਈ ਇੱਕ ਤੋਪ ਹੈ ਜਿਹੜੀ ਉਹ ਵੀ ਭੇਂਟ ਕੀਤੀ ਸੀਗੀ ਇਹਨੂੰ। ਤਾਂ ਇਹ ਦਸਤਾਵੇਜ਼ ਜੀਂਦ ਦੇ ਰਾਜੇ ਦੀਆਂ ਉਹਨਾਂ ਸੇਵਾਵਾਂ ਦੇ ਵਿਸ਼ੇਸ਼ ਕਰਕੇ ਵਰਣਨ ਕਰਦੇ ਆ ਜਿਹੜੀਆਂ ਉਹਨੇ ਦਿੱਲੀ ਦੇ ਮੋਰਚੇ ਤੇ ਦਿੱਤੀਆਂ ਸੀ। ਅਖੀਰ 'ਚ ਉਹਦੇ ਦਸਤੇ ਨੇ ਦਿੱਲੀ ਤੇ ਹਮਲੇ ਵਿੱਚ ਪੂਰੀ ਵਫਾਦਾਰੀ ਨਾਲ ਸ਼ਮੂਲੀਅਤ ਕੀਤੀ। ਉਹ ਅੰਗਰੇਜ਼ੀ ਫੌਜੀ ਦਸਤਿਆਂ ਨਾਲ ਫਸੀਲਾਂ ਤੇ ਜਾ ਕੇ ਚੜ੍ਹੇ ਔਰ ਇਸ ਮੁਹਿੰਮ 'ਚ ਉਹਦੇ ਦਸਤਿਆਂ ਦੇ ਅਨੇਕਾਂ ਸਿਪਾਹੀ ਮਾਰੇ ਗਏ ਅਤੇ ਬਹੁਤ ਸਾਰੇ ਜ਼ਖਮੀ ਵੀ ਹੋਏ। ਸਰੂਪ ਸਿੰਘ ਇਕੱਲਾ ਅਜਿਹਾ ਰਾਜਾ ਸੀ ਜੋ ਆਪਣੀ ਫੌਜ ਨਾਲ ਦਿੱਲੀ ਵਿੱਚ ਨਿੱਜੀ ਰੂਪ ਦੇ ਵਿੱਚ ਹਾਜ਼ਰ ਸੀਗਾ ਅੰਗਰੇਜ਼ਾਂ ਦੀ ਹੈਲਪ ਲਈ।
ਗਦਰ ਦੌਰਾਨ ਉਹਨੇ ਘੇਰਾਬੰਦੀ ਕਰਨ ਵਾਲੀ ਫੌਜ ਨੂੰ ਸਮੱਗਰੀ ਪਹੁੰਚਾਉਣ, ਸੂਚਨਾਵਾਂ ਨੂੰ ਸੁਚਾਰੂ ਰੂਪ ਵਿੱਚ ਭੇਜਣ ਦੀ ਵਿਵਸਥਾ ਕਰਨ ਤੇ ਆਪਣੀ ਰਿਆਸਤ ਨਾਲ ਮਿਲੇ ਹੋਏ ਜ਼ਿਲ੍ਹਿਆਂ 'ਚ ਲਾ ਕਾਨੂੰਨੀ ਕਾਇਮ ਕਰਨ 'ਚ ਵੱਡਾ ਰੋਲ ਅਦਾ ਕੀਤਾ। ਦਿੱਲੀ ਦੇ ਪਤਨ ਤੋਂ ਬਾਅਦ ਰਾਜੇ ਨੇ ਦੋ ਸੌ ਬੰਦਿਆਂ ਨੂੰ ਜਨਰਲ ਵਾਨ ਕਾਟਲੈਂਡ ਨਾਲ ਹਾਂਸੀ ਤੇ ਕਰਨਲ ਆਰ ਲਾਰੈਂਸ ਨਾਲ ਇੱਕ ਸੌ ਦਸ ਬੰਦਿਆਂ ਨੂੰ ਝੱਜਰ ਭੇਜਿਆ, ਜਦ ਕਿ ਢਾਈ ਸੌ ਬੰਦੇ ਰੋਹਤਕ ਦੀ ਘੇਰਾਬੰਦੀ ਲਈ ਤੈਨਾਤ ਕੀਤੇ ਸੀ ਇਸ ਬੰਦੇ ਨੇ। ਅੰਗਰੇਜ਼ਾਂ ਦੇ ਹੋਰ ਦਲਾਲਾਂ ਦੇ ਵਾਂਗ ਇਸ ਰਾਜੇ ਨੂੰ ਵੀ ਜ਼ਮੀਨ, ਰੁਪਈਏ ਤੇ ਉਪਾਧੀਆਂ ਨਾਲ ਲੱਦ ਦਿੱਤਾ ਗਿਆ। ਉਸ ਸਮੇਂ ਦੇ ਸਰਕਾਰੀ ਦਸਤਾਵੇਜ਼ ਕਹਿੰਦੇ ਆ, ਉਹ ਕਹਿੰਦੇ ਵੀ ਗਵਰਨਰ ਜਨਰਲ ਨੇ ਪੰਜ ਨਵੰਬਰ ਅਠਾਰਾਂ ਸੌ ਸਤਵੰਜਾ ਦੀ ਆਪਣੀ ਇੱਕ ਰਿਲੀਜ਼ 'ਚ ਕਿਹਾ ਸੀ ਕਿ ਜੀਂਦ ਦੇ ਰਾਜੇ ਦੇ ਵੱਡੇ ਸਮਰਥਨ ਲਈ ਸਰਕਾਰ ਉਹਦੀ ਖਾਸ ਧੰਨਵਾਦੀ ਹੈ। ਰਾਜੇ ਦੁਆਰਾ ਦਿੱਤੀਆਂ ਸ਼ਾਨਦਾਰ ਸੇਵਾਵਾਂ ਲਈ ਉਹਨੂੰ ਪੁਰਸਕਾਰਾਂ ਨਾਲ ਨਵਾਜਿਆ ਜਾਂਦਾ। ਉਹਨੂੰ ਲਗਭਗ ਛੇ ਸੌ ਵਰਗ ਮੀਲ ਦਾ ਦਾਦਰੀ ਇਲਾਕਾ ਦਿੱਤਾ ਗਿਆ, ਜਿਹਨੂੰ ਨਵਾਬ ਬਹਾਦਰਗੜ੍ਹ ਦੀ ਗੱਦਾਰੀ ਦੇ ਕਾਰਨ ਜ਼ਬਤ ਕੀਤਾ ਗਿਆ ਸੀ। ਉਹਨੂੰ ਸੰਗਰੂਰ ਦੇ ਨੇੜੇ ਕਲਾਰਾਨ ਪਰਗਨੇ 'ਚ ਤੇਰਾਂ ਪਿੰਡ ਦਿੱਤੇ ਗਏ, ਜਿਨ੍ਹਾਂ ਦਾ ਮੁੱਲ ਇੱਕ ਲੱਖ ਅਠਾਸੀ ਹਜ਼ਾਰ ਰੁਪਈਆ ਮਿਥਿਆ ਗਿਆ। ਹੁਣ ਉਹਦੀ ਰਾਜਧਾਨੀ ਸੰਗਰੂਰ ਹੈ। ਉਹਦਾ ਇੱਕ ਮਕਾਨ ਦਿੱਲੀ 'ਚ ਵੀ ਹੈ, ਜਿਹਦੀ ਕੀਮਤ ਛੇ ਹਜ਼ਾਰ ਰੁਪਈਏ ਹੈ। ਇਹ ਤੋਂ ਇਲਾਵਾ ਉਹਨੂੰ ਅਨੇਕਾਂ ਉਪਾਧੀਆਂ ਨਾਲ ਨਵਾਜਿਆ ਗਿਆ। ਤੋਪਾਂ ਦੀ ਉਹਦੀ ਸਲਾਮੀ ਵਧਾ ਕੇ ਗਿਆਰਾਂ ਕਰ ਦਿੱਤੀ ਗਈ। ਹੋਰ ਫੂਲਕੀਆ ਸਰਦਾਰਾਂ ਵਾਂਗ ਰਿਆਸਤ ਦਾ ਵਾਰਸ ਪੈਦਾ ਨਾ ਹੋਣ ਦੀ ਸੂਰਤ 'ਚ ਉਹਨੂੰ ਗੋਦ ਲੈਣ ਦਾ ਅਧਿਕਾਰ ਵੀ ਦੇ ਦਿੱਤਾ ਗਿਆ। ਮੌਤ ਤੋਂ ਕੁਝ ਮਹੀਨੇ ਪਹਿਲਾਂ ਰਾਜੇ ਨੂੰ Knight and Commander of the Star of India ਦਾ ਖਿਤਾਬ ਦਿੱਤਾ ਗਿਆ। ਹੁਣ ਗੱਲ ਕਰਦੇ ਹਾਂ ਨਾਭੇ ਰਿਆਸਤ ਬਾਰੇ। ਨਾਭੇ ਰਿਆਸਤ ਦੇ ਰਾਜੇ ਭਰਪੂਰ singh ਦੁਆਰਾ ਕੀਤੀ ਗਈ ਅੰਗਰੇਜ਼ਾਂ ਦੀ ਖੁੱਲ੍ਹਮ ਖੁੱਲ੍ਹੀ ਤਰਫਦਾਰੀ ਨੂੰ ਜਿਹੜਾ ਉਹਨਾਂ ਨੇ ਜ਼ਿਕਰ ਕੀਤਾ ਆਪਣੇ ਦਸਤਾਵੇਜ਼ ਅੰਗਰੇਜ਼ਾਂ ਨੇ, ਉਹ ਇਹ ਹੈ। ਉਹ ਕਹਿੰਦੇ ਉਹਨੇ ਗਦਰ ਦੌਰਾਨ ਬੜੀ ਤਨਦੇਹੀ ਨਾਲ ਕੰਮ ਕੀਤਾ। ਉਹਨੇ ਅਜਿਹੀਆਂ ਸੇਵਾਵਾਂ ਦਿੱਤੀਆਂ ਜੋ ਪੰਜਾਬ ਦੇ ਹੋਰ ਰਾਜਿਆਂ ਨਾਲੋਂ ਕਿਸੇ ਵੀ ਤਰ੍ਹਾਂ ਘੱਟ ਨਹੀਂ ਸੀ। ਗਦਰ ਦੇ ਸ਼ੁਰੂ ਹੁੰਦਿਆਂ ਹੀ ਉਹਨੇ ਲੁਧਿਆਣੇ ਦੇ ਫੌਜੀ ਸਟੇਸ਼ਨ ਤੇ ਨੇੜਲੇ ਸਤਲੁਜ ਦੇ ਉਸ ਪਾਰ ਪੱਤਣਾਂ ਤੇ ਜਿਹੜੀਆਂ ਬੇੜੀਆਂ ਸੀ, ਇਹਨਾਂ ਦੀ ਜ਼ਿੰਮੇਵਾਰੀ ਸੰਭਾਲੀ। ਨਾਭੇ ਦੇ ਦੋ ਸੌ ਬੰਦਿਆਂ ਦੇ ਦਸਤੇ ਨੇ ਨਸੀਰੀ ਬਟਾਲੀਅਨ ਦਾ ਸਥਾਨ ਲੈ ਲਿਆ, ਜਿਹਨੂੰ ਫਿਲੌਰ ਤੋਂ ਦਿੱਲੀ ਭੇਜੀ ਗਈ ਮੁਹਾਸਰਾ ਗੱਡੀਆਂ ਦੇ ਕਾਫਲੇ ਯਾਨੀ ਕਿ ਸੀਜ ਟ੍ਰੇਨ ਇਹਨਾਂ ਨਾਲ ਜਾਣ ਦਾ ਹੁਕਮ ਦਿੱਤਾ ਗਿਆ ਸੀ ਔਰ ਇਸ ਬਟਾਲੀਅਨ ਨੇ ਅੱਗੇ ਜਾਣ ਤੋਂ ਇਨਕਾਰ ਕਰਤਾ। ਫਿਲੌਰ 'ਚ ਜਲੰਧਰ ਦੇ ਬਾਗੀਆਂ ਦਾ ਵਿਰੋਧ ਕਰਨ ਲਈ ਨਾਭੇ ਦੇ ਸਿਪਾਹੀਆਂ ਦੀ ਇੱਕ ਹੋਰ ਟੁਕੜੀ ਨੇ ਅੰਗਰੇਜ਼ ਡਿਪਟੀ ਕਮਿਸ਼ਨਰ ਦੀ ਮਦਦ ਕੀਤੀ ਤੇ ਬਾਗੀਆਂ ਨੂੰ ਦਰਿਆ ਪਾਰ ਕਰਨ ਤੋਂ ਰੋਕਿਆ।
ਹੁਣ ਹੋਰ ਵੇਰਵੇ ਦਰਜ ਹੈ ਦਸਤਾਵੇਜ਼ਾਂ 'ਚ। ਉਹ ਕਹਿੰਦੇ ਕਿ ਰਾਜੇ ਨੇ ਇੱਕ ਛੋਟਾ ਦਸਤਾ ਦਿੱਲੀ ਵੀ ਭੇਜਿਆ, ਜਿਹਨੇ ਘੇਰੇ ਬੰਦੀ ਦੇ ਵਿੱਚ ਬੜਾ ਵਧੀਆ ਕੰਮ ਕਰਿਆ। ਉਹਨੇ ਆਪਣੀ ਰਿਆਇਆ ਵਿੱਚੋਂ ਬਹੁਤ ਸਾਰੇ ਸਿਪਾਹੀ ਭਰਤੀ ਕੀਤੇ, ਰਸਦ ਪਾਣੀ ਦੀਆਂ ਗੱਡੀਆਂ ਮੁਹੱਈਆ ਕਰਵਾਈਆਂ ਤੇ ਬਾਗੀਆਂ ਨੂੰ ਗ੍ਰਿਫਤਾਰ ਕੀਤਾ। ਉਹਨੂੰ ਜਿਹੜਾ ਵੀ ਕੰਮ ਕਰਨ ਲਈ ਸੌਂਪਿਆ ਗਿਆ, ਉਹਨੇ ਪੂਰੀ ਤਨਦੇਹੀ ਅਤੇ ਵਫਾਦਾਰੀ ਨਾਲ ਉਹਨੂੰ ਸਿਰੇ ਚਾੜ੍ਹਿਆ। ਉਹਦੀਆਂ ਸੇਵਾਵਾਂ ਬਦਲੇ ਉਹਨੂੰ ਝੱਜਰ ਦੇ ਜ਼ਬਤਸ਼ੁਦਾ ਇਲਾਕੇ 'ਚ ਬਾਬਲ ਅਤੇ ਕਾਂਟੀ ਮੰਡਲ ਤੋਹਫੇ ਮਾ ਦਿੱਤੇ ਗਏ, ਜਿਨ੍ਹਾਂ ਦੀ ਕੀਮਤ ਇੱਕ ਲੱਖ ਰੁਪਏ ਮਿਥੀ ਗਈ। ਇਹ ਤੋਹਫਾ ਉਹਨੂੰ ਖਤਰੇ ਅਤੇ ਗੜਬੜ ਸਮੇਂ ਫੌਜੀ ਤੇ ਰਾਜਨੀਤਿਕ ਸੇਵਾਵਾਂ ਮੁਹੱਈਆ ਕਰਾਉਣ ਅਤੇ ਸ਼ਾਂਤੀ ਬਹਾਲ ਰੱਖਣ ਵਜੋਂ ਦਿੱਤਾ ਗਿਆ ਸੀਗਾ। ਹੋਰ ਫੂਲਕੀਆਂ ਰਾਜਿਆਂ ਦੇ ਵਾਂਗ ਉਹਨੂੰ ਵੀ ਆਪਣੀ ਰਿਆਇਆ ਦੇ ਜੀਵਨ ਅਤੇ ਮੌਤ ਦੇ ਉਪਚਾਰਕ ਸ਼ਕਤੀ ਪ੍ਰਦਾਨ ਕੀਤੀ ਗਈ। ਉਹਨੂੰ ਗੋਦ ਲੈਣ ਦਾ ਅਧਿਕਾਰ ਵੀ ਦਿੱਤਾ ਗਿਆ ਅੰਗਰੇਜ਼ਾਂ ਵੱਲੋਂ। ਇਹ ਵਾਅਦਾ ਵੀ ਕੀਤਾ ਗਿਆ ਕਿ ਅੰਗਰੇਜ਼ ਉਹਦੀ ਰਿਆਸਤ ਦੇ ਅੰਦਰੂਨੀ ਮਾਮਲਿਆਂ ਵਿੱਚ ਦਖਲ ਨਹੀਂ ਦੇਣਗੇ। ਸਰਕਾਰ ਨੂੰ ਰਾਜੇ ਨੇ ਕਿਹੜਾ ਕਰਜ਼ਾ ਦਿੱਤਾ ਸੀ, ਉਹਦੇ ਭੁਗਤਾਨ ਦੇ ਰੂਪ 'ਚ ਝੱਜਰ ਦੇ ਕਨੌੜ ਉਪ ਮੰਡਲ ਨੂੰ ਖਰੀਦਣ ਦੀ ਆਗਿਆ ਵੀ ਦਿੱਤੀ ਗਈ। ਪੰਜਾਬ ਦੇ ਰਾਜਿਆਂ ਦੀ ਸੀਨੀਅਰਟੀ ਦੇ ਵਿੱਚ ਨਾਭੇ ਦੇ ਰਾਜੇ ਦਾ ਸਥਾਨ ਚੌਥਾ ਸੀ। ਉਹਨੂੰ ਵਾਇਸਰਾਏ ਨਾਲ ਆਪਸੀ ਮੁਲਾਕਾਤ ਕਰਨ ਦਾ ਵੀ ਅਧਿਕਾਰ ਪ੍ਰਾਪਤ ਸੀਗਾ। ਹੁਣ ਗੱਲ ਕरें ਦੋਸਤੋ ਕਪੂਰਥਲੇ ਦੀ। ਕਪੂਰਥਲਾ ਰਿਆਸਤ ਦੇ ਰਾਜਾ ਰਣਧੀਰ ਸਿੰਘ ਦੁਆਰਾ ਕੀਤੀਆਂ ਗਈਆਂ ਸੇਵਾਵਾਂ, ਇਹਨਾਂ ਦੀ ਅੰਗਰੇਜ਼ਾਂ ਨੇ ਮੁਕਤ ਕੰਠ ਨਾਲ ਬੜੀ ਸ਼ਲਾਘਾ ਕੀਤੀ ਹੈ। ਇਹਨਾਂ ਨੇ ਲਿਖਿਆ ਆਪਣੇ ਦਸਤਾਵੇਜ਼ਾਂ ਅੰਗਰੇਜ਼ਾਂ ਨੇ, ਉਹ ਕਹਿੰਦੇ ਕਿ ਗਦਰ ਸ਼ੁਰੂ ਹੋਣ ਤੋਂ ਪਹਿਲੀ ਸੂਚਨਾ ਮਿਲਦਿਆਂ ਹੀ ਰਾਜੇ ਨੇ ਆਪਣੇ ਛੋਟੇ ਭਰਾ ਕੰਵਰ ਬਿਕਰਮ ਸਿੰਘ ਦੇ ਨਾਲ ਆਪਣੇ ਸਿਪਾਹੀਆਂ ਦੀ ਅਗਵਾਈ ਕਰਦਿਆਂ ਜਲੰਧਰ 'ਚ ਪ੍ਰਵੇਸ਼ ਕੀਤਾ ਤੇ ਦਿੱਲੀ ਦਾ ਪਤਨ ਹੋਣ ਤੱਕ ਦੁਆਬੇ ਦੇ ਇਲਾਕੇ 'ਤੇ ਕਬਜ਼ਾ ਕਾਇਮ ਰੱਖਣ 'ਚ ਮਦਦ ਕੀਤੀ, ਜੋ ਪੂਰੀ ਤਰ੍ਹਾਂ ਅੰਗਰੇਜ਼ੀ ਫੌਜ ਤੋਂ ਸੱਖਣਾ ਸੀਗਾ। ਔਰ ਇਸ ਪ੍ਰਮੁੱਖ ਸਿੱਖ ਰਾਜੇ ਵੱਲੋਂ ਜੋ ਪ੍ਰਦਰਸ਼ਨ ਤਨਦੇਹੀ ਨਾਲ ਕੀਤਾ ਗਿਆ, ਉਹਦਾ ਸਤਲੁਜ ਤੋਂ ਪਾਰ ਬੜਾ ਰਾਜਨੀਤਿਕ ਪ੍ਰਭਾਵ ਪਿਆ। ਰਾਜੇ ਨੂੰ ਰਾਜਾ ਏ ਰਾਜਮਾਨ ਦੀ ਉਪਾਧੀ ਨਾਲ ਨਵਾਜਿਆ ਗਿਆ ਤੇ ਟੈਕਸ ਵਿੱਚ ਪੱਚੀ ਹਜ਼ਾਰ ਰੁਪਏ ਸਾਲਾਨਾ ਦੀ ਕਟੌਤੀ ਕਰਕੇ ਉਹਦੀਆਂ ਸੇਵਾਵਾਂ ਨੂੰ ਸਲਾਹਿਆ ਗਿਆ। ਅਠਾਰਾਂ ਸੌ ਅਠਵੰਜਾ 'ਚ ਜਦੋਂ ਪੰਜਾਬ 'ਚ ਅਮਨ ਅਮਨ ਹੋ ਗਿਆ ਤਾਂ ਰਾਜੇ ਰਣਧੀਰ ਸਿੰਘ ਨੂੰ ਆਪਣੇ ਸਿਪਾਹੀਆਂ ਦੇ ਦਸਤੇ ਅਵਧ ਲਿਜਾਣ ਤੇ ਗੜਬੜ ਵਾਲੇ ਜ਼ਿਲ੍ਹਿਆਂ 'ਚ ਅਮਨ ਬਹਾਲ ਕਰਨ ਦੀ ਆਗਿਆ ਦਿੱਤੀ ਗਈ। ਉਹ ਆਪਣੇ ਭਰਾ ਨਾਲ ਦਸ ਮਹੀਨਿਆਂ ਤੱਕ ਮੈਦਾਨ 'ਮਾ ਡਟਿਆ ਰਿਹਾ ਤੇ ਦੁਸ਼ਮਣਾਂ ਨਾਲ ਛੇ ਲੜਾਈਆਂ ਲੜੀਆਂ, ਜਾਣੀ ਕਿ ਆਪਣੇ ਭਰਾਵਾਂ ਨਾਲ ਹੀ ਦੇਖ ਲਓ। ਔਰ ਅੰਗਰੇਜ਼ ਲਿਖਦੇ, ਕਹਿੰਦਾ ਵੀ ਇਹ ਉਹਦੇ ਬਾਰੇ ਐਂ ਕਿਹਾ ਜਾਂਦਾ ਕਿ ਉਹ ਨਾ ਤਾਂ ਕਦੇ ਥੱਕਦਾ ਸੀ ਤੇ ਨਾ ਹੀ ਕਿਸੇ ਪ੍ਰਕਾਰ ਦੇ ਖਤਰੇ ਤੋਂ ਡਰਦਾ ਸੀ, ਔਰ ਉਹ ਲਗਾਤਾਰ ਆਪਣੇ ਸਿਪਾਹੀਆਂ ਦੀ ਅਗਵਾਈ ਕਰਦਾ ਰਿਹਾ ਜੋ ਬੜੀ ਬਹਾਦਰੀ ਨਾਲ ਲੜੇ ਤੇ ਉਹਨਾਂ ਨੇ ਅਨੁਸ਼ਾਸਨ ਅਤੇ ਫੌਜੀ ਬਹਾਦਰੀ ਦੇ ਮਿਆਰਾਂ ਨੂੰ ਕਾਇਮ ਰੱਖ ਕੇ ਉਦਾਹਰਨਾਂ ਪੇਸ਼ ਕੀਤੀਆਂ। ਉਸ ਸਮੇਂ ਦੇ ਸਰਕਾਰੀ ਰਿਕਾਰਡ ਆ ਜਿਹੜੇ ਦੋਸਤੋ, ਉਹਨਾਂ ਤੋਂ ਪਤਾ ਲੱਗਦਾ ਕਿ ਇਸ ਗੱਦਾਰ ਰਾਜੇ ਦੀਆਂ ਮਹਾਨ ਸੇਵਾਵਾਂ ਬਦਲੇ ਉਹਨੂੰ ਤੋਹਫੇ ਜਿਹੜੇ ਦਿੱਤੇ ਗਏ ਉਹ ਇਹ ਸੀਗੇ। ਹੁਣ ਉਹ ਕਹਿੰਦੇ, ਅੰਗਰੇਜ਼ ਲਿਖਦੇ ਆ ਆਪਣੇ ਰਿਪੋਰਟਾਂ 'ਚ ਕਿ ਰਾਜੇ ਨੂੰ ਅਵਧ ਦੇ ਬਹਿਰਾਈਚ ਤੇ ਬਾਰਾਬੰਕੀ ਜ਼ਿਲ੍ਹਿਆਂ 'ਚ ਬੂੰਦੀ ਅਤੇ ਬਿਠੌਲੀ ਦੋ ਜ਼ਬਤਸ਼ੁਦਾ ਜਾਗੀਰਾਂ ਤੋਹਫੇ ਵਜੋਂ ਦਿੱਤੀਆਂ ਗਈਆਂ। ਉਹਦੇ ਭਰਾ ਕੰਵਰ ਬਿਕਰਮ singh ਨੂੰ, ਜੋ ਰਾਜੇ ਨਾਲ ਅਵਧ ਗਿਆ ਸੀ, ਬਹਿਰਾਈਚ ਵਿੱਚ ਅਕੌਨਾ ਜਾਗੀਰ ਦਾ ਇੱਕ ਹਿੱਸਾ ਦਿੱਤਾ ਗਿਆ, ਜਿਸ ਤੋਂ ਪੰਤਾਲੀ ਹਜ਼ਾਰ ਰੁਪਇਆ ਸਾਲਾਨਾ ਆਮਦਨ ਹੁੰਦੀ ਸੀ। ਪੰਜਾਬ ਦੇ ਰਾਜਿਆਂ ਦੀ ਸੀਨੀਅਰਟੀ 'ਚ ਕਪੂਰਥਲੇ ਦੇ ਰਾਜੇ ਦਾ ਪੰਜਵਾਂ ਸਥਾਨ ਸੀ ਔਰ ਉਹ ਗਿਆਰਾਂ ਤੋਪਾਂ ਦੀ ਸਲਾਮੀ ਦਾ ਹੱਕਦਾਰ ਸੀ ਤੇ ਵਾਇਸਰਾਏ ਦੇ ਨਾਲ ਆਪਸੀ ਮੁਲਾਕਾਤ ਦਾ ਹੱਕਦਾਰ ਸੀਗਾ। ਤਾਂ ਦੋਸਤੋ, ਇਹ ਉਹ ਰਾਜੇ ਸੀਗੇ ਪੰਜਾਬ ਦੇ। ਰਾਜੇ ਹੋਰ ਵੀ ਜਿਨ੍ਹਾਂ ਨੇ ਸਾਰੀਆਂ ਗੱਦਾਰੀਆਂ ਕੀਤੀਆਂ, ਹੋਰ ਜਿਹੜੀਆਂ ਰਿਆਸਤਾਂ ਸੀਗੀਆਂ, ਲੇਕਿਨ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੰਜਾਬ ਦੇ ਰਾਜਿਆਂ ਬਾਰੇ ਦੱਸਦਾ ਹੈ ਦੱਸਿਆ ਹੈ ਜਿਨ੍ਹਾਂ ਨੇ ਗੱਦਾਰੀਆਂ ਕੀਤੀਆਂ ਪੰਜਾਬ ਨਾਲ, ਔਰ ਇਹਨਾਂ ਦੇ ਜਿਹੜੇ ਅੱਗੇ ਅਗਲੇ ਵਾਰਸ ਹੈ, ਇਹ ਹੁਣ ਵੀ ਰਾਜ ਕਰਦੇ ਇਹਨਾਂ ਦੇ ਖਾਨਦਾਨ ਆਪਣੇ ਉੱਤੇ। ਕਦੇ ਕਾਂਗਰਸ ਮਾਏ ਅੱਧੇ, ਅੱਧੇ ਅਕਾਲੀ ਦਲ ਚ ਲਾ ਲਓ, ਅੱਧੇ ਹੋਰਾਂ 'ਚ। ਠੀਕ ਹੈ ਜੀ। ਸੋ ਇਹ ਸੀ ਦੋਸਤੋ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਲੈ ਕੇ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।